ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸ਼ਿਬਾਜਪੁਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਵਾਂ, ਕਮਾਲਪੁਰ ਪਿੰਡ ਬਿਲਕੁਲ ਨਾਲ ਲੱਗਦਾ। ਵੀਰ ਸ਼ੇਰੇ ਕੋਲ ਆਇਆ ਦੋਸਤੋ ਔਲਖ ਡੇਅਰੀ ਫਾਰਮ ਤੇ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ ਨੇ ਦੋਸਤੋ ਇਸ ਘਰੋਂ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਅੱਜ ਇਸ ਕਵਰੇਜ ਵਿੱਚ ਟੋਟਲ 5 ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਚਾਰ ਗੱਭਣ, ਇੱਕ ਤੋਕੜ ਗੱਭਣ ਨਗ ਵੀ ਤੁਹਾਨੂੰ ਦਿਖਾਵਾਂਗੇ। ਵੈਸੇ ਤਿੰਨ ਜਿਹੜੀਆਂ ਦੋਸਤੋ ਗੱਭਣ ਤਿਆਰੀ ਵਾਲੀਆਂ ਵਹਿੜਾਂ ਨੇ। ਰੇਟ ਪੜਤਾ ਬੜਾ ਜਾਇਜ਼ ਆ ਦੋਸਤੋ, ਜੈਨੂਅਨ ਰੇਟ ਭਾਅ ਪੜਤਾ, ਤਾਜ਼ੀਆਂ ਵਹਿੜਾਂ ਨੇ ਤੇ ਮੁੱਲ ਜਿਹੜੇ ਦੋਸਤੋ ਬਿਲਕੁਲ ਆਪਾਂ ਕਹਿ ਲਈਏ ਨਾ ਵੀ ਜਿਵੇਂ ਤੋਕੜਾਂ ਵਰਗੇ ਆ, ਬਿਲਕੁਲ ਛੋਟੇ ਛੋਟੇ ਮੁੱਲ ਆ। ਬਾਕੀ ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ ਦੋਸਤੋ, ਚਾਹੇ ਕੋਈ ਵੀਰ ਛੋਟੀ ਬਰੀਡ ਦੇ ਵਿੱਚ, ਕ੍ਰਾਸ ਬਰੀਡ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਦੀ ਡਿਮਾਂਡ ਕਰਦਾ, ਉਹਨੂੰ ਮੁੱਖ ਰੱਖਦੇ ਆ ਬਿਲਕੁਲ ਅੱਜ ਵੀਰ ਸ਼ੇਰਾ ਪੰਜ ਨਗ ਲੈ ਕੇ ਆਇਆ ਤੇ ਪੰਜਾਂ ਨਗਾਂ ਦੀ ਡਿਟੇਲ ਆਪਾਂ ਸਾਂਝੀ ਕਰ ਦਿੰਦੇ ਆ ਤੁਹਾਡੇ ਨਾਲ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਆਪਾਂ ਵੀਡੀਓ ਬਣਾ ਰਹੇ ਹਾਂ, ਤਰੀਕ ਅੱਜ 6 ਮਈ ਆ ਤੇ ਸਮਾਂ ਕੋਈ ਸ਼ਾਮ ਦੇ 4:30 5 ਵਜੇ ਦਾ। ਬਾਕੀ ਜਿਹੜਾ ਵੀ ਪਸ਼ੂ ਪਸੰਦ ਆਊਗਾ, ਹਰ ਵਾਰ ਆਪਣੀ ਇੱਕ ਬੇਨਤੀ ਹੁੰਦੀ ਆ ਵੀ ਜੇਕਰ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਤੇ ਚਾਰੇ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ ਜਰੂਰ ਆਪਣੀ ਯਕੀਨੀ ਬਣਾ ਲਿਓ ਤੇ ਸੂਇਆ ਸਵਾਇਆ ਨਗ ਕੋਈ ਇੱਕ ਟਾਈਮ ਚਾਹੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬੜੇ ਵਧੀਆ ਸ਼ੇਰੇ ਭਰਾ, ਠੀਕ ਠਾਕ ਜੀ?
ਸਭ ਵਧੀਆ ਜੀ, ਚੜ੍ਹਦੀ ਕਲਾ।
ਠੀਕ ਆ। ਅੱਛਾ ਵੀਰ ਸ਼ੇਰੇ, ਸੀਜ਼ਨ ਨੂੰ ਵੇਖਦੇ ਹੋਏ, ਚਲੋ ਵਿੱਚ ਕਣਕ ਦਾ ਤੇ ਤੂੜੀਆਂ ਤਾੜੀਆਂ ਦਾ ਸੀਜ਼ਨ ਰਿਹਾ।
ਹਾਂਜੀ ਹਾਂਜੀ।
ਪਰ ਜਿਹੜਾ ਸੇਲ ਪਰਚੇਜ ਦਾ ਕੰਮ, ਆਪਣਾ ਵਪਾਰ ਦਾ ਕੰਮ, ਪਸ਼ੂ ਕੋਈ ਇੱਕ ਦੋ ਚਾਰ ਨਗ ਆਈ ਆਉਂਦੇ ਜਾਂਦੇ ਰਹੇ।
ਆਈ ਗਿਆ ਭਾਈ। ਆਪਣਾ ਭਾਈ ਪਹਿਲਾਂ ਤੋਂ ਵੀ ਇਹੋ ਹੀ ਹੁੰਦਾ, ਆਪਾਂ ਗਰਮੀਆਂ 'ਚ ਵੀ ਮਾਲ ਇੱਕ ਦੋ ਡੰਗਰ ਦਿਹਾੜੀ ਦੇ ਵੇਚਣੇ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਲਿਆਈਏ ਇੱਕ ਦੋ ਆਪਾਂ ਗਾਂਹ ਪਿਛਾਂਹ ਕਰਨੀਆਂ ਹੁੰਦੀਆਂ, ਚਲੋ ਜਾਇਜ਼ ਭਾਅ ਪੜਤੇ ਨਾਲ ਲੈ ਆਈਦੀ ਆ, ਜਾਇਜ਼ ਹੀ ਮਾਲ ਵੇਚ ਦਈਦਾ ਜੀ ਗਰਮੀਆਂ 'ਚ।
ਕਿਉਂਕਿ ਸਹੀ ਹੈ, ਸਹੀ ਸਹੀ ਹੈ। ਲਓ ਦੋਸਤੋ, ਵੈਸੇ ਵਪਾਰ ਦਾ ਕੰਮ, ਜਿਹੜੇ ਵੀਰ ਪੱਕਾ ਵਪਾਰ ਦਾ ਕੰਮ ਕਰਦੇ ਆ, ਸਦਾ ਬਹਾਰ ਕੰਮ ਹੈਗਾ, ਪੂਰਾ ਸਾਲ ਭਰ ਜਿਹੜਾ ਮੰਦਾ ਠੰਡਾ ਵੀ ਆ ਜਾਏ ਤੇ ਬਿਲਕੁਲ ਕੋਈ ਦੋ ਚਾਰ ਨਗ ਜਿਹੜੇ ਆ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿਣਗੇ, ਠੀਕ ਆ ਜੀ। ਤੇ ਵੈਸੇ ਰੇਟ ਪੜਤੇ ਬੜੇ ਛੋਟੇ ਛੋਟੇ ਆ, ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਕੱਲੇ ਕੱਲੇ ਨਗ ਦੀ ਡਿਟੇਲ ਆ ਤੁਹਾਨੂੰ ਸਮਝ ਵਿੱਚ ਆ ਸਕੇ। ਸ਼ੁਰੂਆਤ ਕਰ ਲੈਂਦੇ ਆ ਵੀਰ ਸ਼ੇਰੇ ਪਹਿਲੇ ਨੰਬਰ ਤੋਂ ਇਸ ਸੂਈ ਸਵਾਈ ਵੈੜ ਤੋਂ।
ਹਾਂਜੀ, ਸੂਈ ਹੈ ਸੰਧੂ ਸਾਹਿਬ।
ਤੇ ਕੀ ਡਿਟੇਲ ਆ ਵੀਰ, ਸੂਆ ਦੱਸ ਦਈਏ ਤੇ ਦਿਨ ਕਿੰਨੇ ਕੁ ਹੋ ਗਏ?
ਦੂਜਾ ਸੂਆ ਸੰਧੂ ਸਾਹਿਬ, ਦੂਜਾ ਸੂਆ ਜੇ, 13 ਕਿਲੋ ਦੁੱਧ ਜੇ, ਮਗਰ ਵੱਛੀ ਆ, ਕੋਈ ਹਫਤੇ ਦੇ ਆਣ ਪਾਣ ਸੂਈ ਹੋਊਗੀ।
ਦੂਜਾ ਸੂਆ ਜੀ। ਠੀਕ ਹੈ ਜੀ।
ਵੱਛੀ ਬਹੁਤ ਚੰਗੀ ਪਾਲੀ ਆ ਕਿਸੇ ਨੇ, ਦੁੱਧ ਅੱਛਾ
ਲਓ ਜੀ, ਮਗਰ ਵੱਛੀ ਆ, ਵੱਛੀ ਤੁਸੀਂ ਆ ਵੇਖ ਕੇ ਕਰੋ ਚੈੱਕ। ਤੇ ਦੂਜਾ ਸੂਆ ਇਹ ਵੈੜ ਆ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕ੍ਰੋਸ ਅੰਗ ਵੀ ਤੁਸੀਂ ਮੰਨ ਸਕਦੇ ਜੀ।
ਬਾਕੀ ਠੰਡੀ ਸੀਲ ਆ ਸੰਧੂ ਸਾਹਿਬ, ਠੰਡੀ ਸੀਲ, ਵੰਗਾ ਭਾਵੇਂ ਪਾ ਲਈਏ ਭਾਵੇਂ ਨਾ ਪਾ ਲਈਏ, ਐ ਵਧੀਆ ਮਿਲਦੀ ਹੈ ਲੱਤਾਂ ਗੱਡ ਕੇ।
ਠੀਕ ਠੀਕ ਆ ਜੀ।
ਨਹੀਂ ਥੋੜੇ ਦੋਗਲੇ ਪੱਖ ਵਾਲੇ ਡੰਗਰ ਤੁਹਾਨੂੰ ਪਤਾ ਉਹ ਕਰਦੇ ਮਿਲਣ ਮੰਗ ਤੋਂ।
ਅੱਛਾ ਸ਼ੇਰੇ ਵੀਰ, ਹੁਣ 12 13 13 ਕਿਤੇ 12 ਤੇ ਸਹੀ ਜਿਹੜਾ ਚੱਲ ਰਹੀ?
ਸੰਧੂ ਸਾਹਿਬ ਜਿਹੜਾ ਉਤਰਾਂ ਚਵਾਈ ਵਾਲਾ ਦੁੱਧ ਭਾਵੇਂ ਆਪਾਂ 15 ਹੀ ਗਿਣ ਲਈਏ, ਨਿੱਗਰ ਦੁੱਧ ਮਤਲਬ ਕਿ 13 ਹੋ ਜੇ 12 ਹੋ ਜੇ ਇੰਨਾ ਕੁ ਹੋਊਗਾ ਜਾਂ ਪੁੱਤ ਵੱਛੀ ਦਾ ਕਰਕੇ ਉਹਨੇ ਕਰ ਲਈਏ।
ਅੱਛਾ ਜੀ, ਠੀਕ ਠੀਕ ਆ ਜੀ, ਠੀਕ ਆ।
ਚੋਣ ਚਾਣ ਬਹੁਤ ਚੰਗੀ ਆ, ਜਿਹੜਾ ਚਵਾਈ ਦਾ ਦੁੱਧ ਤੇ ਮੰਨ ਲਓ ਵੀ 15 ਕਿਲੋ ਹੀ ਵਿਖਾ ਜਾਂਦੀ ਹੈ।
ਲਓ ਦੋਸਤੋ, 12 ਹੋ ਜੇ ਚਾਹੇ 13 ਹੋ ਜੇ, ਵਖਾਲਾ ਜਿਹੜਾ ਝੱਗ ਸਮੇਤ ਆਪਾਂ ਗੱਲ ਕਰ ਲੈਂਦੇ ਹਾਂ ਦੋਸਤੋ, ਉਹ 15 ਕੁ ਲੀਟਰ ਹੈਗਾ ਦੁੱਧ, ਪਰ ਠੰਡਾ ਕਰਕੇ ਜੇਕਰ ਆਪਾਂ ਗੱਲ ਕਰੀਏ ਤੇ 12 13 12 13 ਤੇ ਜਿਹੜੀ ਇਹ ਵੈੜ ਚੱਲਣ ਡਈ ਆ। ਹਫ਼ਤੇ ਕੁ ਦੀ ਸੂਈ ਆ, ਠੀਕ ਆ, ਹਫਤਾ ਹੋ ਗਿਆ ਜੇ ਸਮਾਂ ਸੂਈ ਨੂੰ।
ਬਸ
ਮਗਰ ਇਹਦੇ ਵੱਛੀ ਆ ਫੀਮੇਲ ਕਾਫ, ਬੱਚਾ ਤੁਹਾਨੂੰ ਦਿਖਾਈ ਦਿੱਤਾ।
ਬਸ ਕਰ,
ਆ ਲਓ ਜੀ, ਠੀਕ ਆ।
ਕਿਤੇ ਨਹੀਂ ਚੱਲੀ ਵੱਛੀ।
ਸੋ ਨਿੱਗਰ ਆ ਬਿਲਕੁਲ, ਪਿੰਡੇ ਪੁੰਡੇ ਦੀ ਵੇਖੋ ਤੁਸੀਂ ਪੂਰੀ ਨਿੱਗਰ, ਥਣ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ ਆ ਰੁੱਗ ਰੁੱਗ ਦਾ।
ਹਾਂ ਤਾਂ ਮਈਆਂ ਵਾਲਾ ਲੱਗਾ ਜੀ।
ਹਾਂ ਠੀਕ ਆ ਜੀ। ਸੋ ਬਾਕੀ ਚੋਣ ਚਾਣ ਵਧਾਵਰੂ ਪੂਰਾ ਤਸੱਲੀ ਬਖਸ਼ ਹੈ।
ਸੰਧੂ ਸਾਹਿਬ ਬਹੁਤ ਵਧੀਆ ਚੋਣ ਆ, ਚੁਆਈ ਦਾ ਥਣ ਹੀ ਆਪਾਂ ਨੂੰ ਦੱਸੀ ਜਾਂਦਾ, ਬਹੁਤ ਵਧੀਆ ਚੋਣ ਆ।
ਲਓ ਜੀ, ਠੀਕ ਆ। ਸੋ ਮਗਰ ਵੱਛੀ ਆ ਦੋਸਤੋ, ਤੇ ਰੇਟ ਦਾ ਵੀਰ ਸ਼ੇਰੇ ਕੀ ਕਰਦਾ?
ਸੰਧੂ ਸਾਹਿਬ ਜੇ ਤੁਹਾਨੂੰ ਦੱਸ ਸਿਆਲ ਫਿਰ ਤੇ ਇਹੋ ਜਿਹੀ ਵੱਛੀ ਭਾਵੇਂ 50 ਦੀ ਵੇਚ ਦਿੰਦੇ, ਅੱਜ 40,000 ਦੀ ਦੇ ਦਾਂਗੇ।
ਆਹੋ, 40,000 ਦੀ।
ਹਾਂਜੀ
ਠੀਕ ਹੈ ਜੀ। ਬਾਕੀ ਜੋ ਵੀ ਵਿੱਚੋਂ ਮਾਨਤਾਨ ਬਣੇ ਉਹ ਮੌਕੇ ਤੇ ਕਰ ਦਿਓ ਜੇ, ਚਾਹੇ ਕੋਈ ਵੀਰ ਦਾ।
ਹਾਂ, ਕੋਈ ਚੋਰ ਛੱਪਾ ਜੀ ਥੋੜਾ ਬਹੁਤਾ ਹੀ ਮਾਨਤਾਨ, ਜ਼ਿਆਦਾ ਆਪਾਂ ਫਰਕ ਰੱਖਣਾ ਨਹੀਂ ਸੰਧੂ ਸਾਹਿਬ, ਕਿਸੇ ਡੰਗਰ ਚੋਂ ਨਹੀਂ ਰੱਖਣਾ, ਬਿਲਕੁਲ ਜਾਇਜ਼ ਜਿਹੇ ਮੁੱਲ ਕਰਨੀ।
ਆ ਠੀਕ ਹੈ ਵੀ ਉੱਥੇ ਕੀ ਹੈ ਵੀ ਜਿੱਥੇ ਲੈਣ ਦੇਣ ਕਰਨਾ ਉੱਥੇ ਕੀ ਰੇਟ ਹੀ ਹੈ।
ਹਾਂਜੀ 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 ਹਾਂਜੀ।
40,000। ਲਓ ਵੀ 40,000 ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਪਹਿਲੇ ਨੰਬਰ ਤੇ ਆਪਾਂ ਦਿਖਾਈ ਹੈ ਜਿਹੜੀ ਤੁਹਾਨੂੰ ਬਿਲਕੁਲ।
ਬਾਕੀ ਹੈਗੀ ਗਾਂ ਆ ਜੀ, ਬਰਾਬਰੀ ਮੱਝਾਂ ਦੀ ਕਰੂਗੀ,
ਹਾਂ ਠੀਕ ਹੈ ਜੀ। ਦੁੱਧ ਦੁੱਧ ਵੀ ਸੰਘਣਾ ਹੁੰਦਾ ਚੰਗਾ, ਚਿੱਟਾ ਦੁੱਧ ਹੈ ਬਿਲਕੁਲ।
ਮੈਂ ਦੀ ਬਰਾਬਰੀ ਕਰ। ਹਾਂ ਬਹੁਤ ਦੁੱਧ ਵੀ ਚਿੱਟਾ, ਮਤਲਬ ਕਿ ਉਵੇਂ ਮਜ਼ਬੂਤ ਆ, ਕੋਈ ਇਹਨੂੰ ਗਰਮੀ ਨਾਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਲਓ ਵੀ ਠੀਕ ਆ। ਸੋ ਪਸੰਦ ਆਊਗੀ ਦੋਸਤੋ। ਬਾਕੀ ਰੇਟ ਪੜਤਾ ਮੇਨ ਗੱਲ ਆ ਵੀ ਰੇਟ ਪੜਤਾ ਬੜਾ ਜਾਇਜ਼ ਆ, ਪਸੰਦ ਰੇਟ ਪੜਤਾ ਵੀ ਆਊਗਾ।
ਸਭ ਤੋਂ
ਅੱਗੇ ਆ ਗਈ ਆਪਣੇ ਕੋਲ ਜਿਹੜੀ ਦੂਸਰੇ ਨੰਬਰ ਤੇ ਵੀਰ ਆ, ਇਹ ਗੱਭਣ ਆ ਗਈ ਆ।
ਇਹ ਗੱਭਣ ਆਈ, ਦੂਜਾ ਸੂਆ ਸੂਗੀ ਸੰਧੂ ਸਾਹਿਬ, ਦੂਜਾ ਸੂਗੀ।
ਠੀਕ ਆ ਜੀ। ਇਹ ਦੂਜਾ ਕਿ ਤੀਜਾ? ਦੂਜਾ ਜੀ।
ਹਾਂ
ਲਓ ਜੀ, ਦੂਜਾ ਸੂਆ ਦੋਸਤੋ ਇਹ ਸੂਗੀ।
ਵੈੜ ਆਈ ਵੇਖੋ, ਬਹੁਤ ਚੰਗੀ ਵੈੜ ਸੰਧੂ ਸਾਹਿਬ।
ਤੇ ਬਾਕੀ ਬੂਥੀ ਬਾਥੀ ਵਿਖਾਉਣੇ ਆ ਤੁਹਾਨੂੰ ਬਿਲਕੁਲ, ਠੀਕ ਆ ਜੀ। ਆਹ ਵੇਖੋ ਜੀ, ਆਹ ਫੇਸ ਕੁਆਲਿਟੀ ਇਹਦੀ। ਤੇ ਦਿਨ ਵੈਸੇ ਲੈਂਦੀ 5-4 ਅਜੇ।
ਹਾਂਜੀ ਦਿਨ ਲੈ ਜੂਗੀ ਸੰਧੂ ਸਾਹਿਬ, ਹਫਤਾ ਵੀ ਖੜ ਸਕਦੀ ਆ।
ਲਓ ਜੀ, ਹਫਤੇ ਦੇ ਬਿਲਕੁਲ ਅੰਦਰ ਹੇੜ ਗੇੜ ਜਿਹੜੀ ਇਹ ਸੂੰਦੀ ਆ, ਹਫਤਾ ਲੈ ਜੇ 6 ਦਿਨ, ਠੀਕ ਹੈ ਜੀ। ਇੱਥੇ ਕਿ ਸਮਾਂ ਦੋਸਤੋ ਲੈ ਜਾਊਗੀ। ਕੰਪੈਕਟ ਅੱਡਰ ਦੇ ਵਿੱਚ ਆ, ਫਿਕਸ ਅੱਡਰ ਦੇ ਵਿੱਚ। ਹਾਈਟ ਜਿਹੜੀ ਇਹਦੀ ਦੋਸਤੋ ਮੀਡੀਅਮ, ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮੀਡੀਅਮ ਚਾਹੇ ਦਰਮਿਆਨੀ ਚਾਹੇ ਮੀਡੀਅਮ ਹਾਈਟ ਮੰਨ ਲਿਓ, ਵਿੱਚ ਵਿਚਾਲਾ ਜਿਹਾ ਸਾਈਜ਼ ਆ।
ਹਾਂ ਲੰਮੀ ਲੰਮੀ ਬਹੁਤ ਚੰਗੀ, ਲੰਮੀ ਲੰਮੀ ਬਹੁਤ ਆ।
ਰੰਗ ਪ੍ਰਿੰਟ ਚੰਗਾ, ਠੀਕ ਆ ਜੀ। ਸੋ ਪ੍ਰਿੰਟ ਪ੍ਰਿੰਟ ਕਾਫੀ ਸੋਹਣਾ ਤੇ ਚਾਰ ਥਾਣਾ, ਚਾਰੇ ਥਾਣਾ ਦੀ ਸਪੇਸ ਵੰਡ ਚੰਗੀ।
ਕਹਿ ਜਾਣਾ ਵਾ।
ਐ ਪੂਰੀ ਠੰਡੀ ਧੀਰੀ ਹਨਾ, ਸੀਲ ਸਲਾਗਾ ਪੂਰੀ।
ਸੀਲ ਸਲਾਗਾ, ਰੰਗ ਪ੍ਰਿੰਟ ਵਧੀਆ, ਸਾਰੀ ਬਹੁਤ ਚੰਗੀ ਫੈਸ਼ਨ ਵਾਲੀ ਆ ਵੱਛੀ।
ਬਿਲਕੁਲ ਜੀ ਬਿਲਕੁਲ। ਤੇ ਵੀਰ ਸ਼ੇਰੇ, ਇਹਦਾ ਫਿਰ ਮੁੱਲ ਕੀ ਕਰਤਾ?
ਮੁੱਲ ਸੰਧੂ ਸਾਹਿਬ ਭਾਵੇਂ 50 ਕਰ ਲਈਏ, 42,000 ਦੀ ਦੇ ਦਈਏ।
42,000 ਦੀ।
ਹਾਂਜੀ।
ਚਲ ਹੋਰ ਵੀ ਕਰਦੇ ਆ ਜੇ ਥੋੜੀ ਛੋਟ ਛੱਪਾ ਕਰਦੇ ਆ ਖੁੱਲਾ ਹੀ ਜਿੰਨਾ ਵੀ।
ਚਲੋ
ਟਾਈਮ ਹੋ ਗਿਆ ਹੁਣ ਆਪਾਂ ਨੂੰ ਵਾਵਾ ਪੈਸੇ ਪੂਸੇ ਨਾਲੇ ਚੰਗੇ ਕਣਕ ਦੇ ਵੱਟੇ ਆ, ਹੁਣ ਆਪਾਂ ਪੂਰਾ ਮਾਨਤਾਨ ਜਿੰਨਾ ਖੁੱਲਾ ਹੀ ਕਰੀਏ।
ਨਹੀਂ ਚਲੋ ਕੋਈ ਗੱਲ ਨਹੀਂ ਸੰਧੂ ਸਾਹਿਬ, ਵੱਛੀ ਵੇਖੋ, ਵੱਛੀ ਕੋਈ ਸ਼ੱਕ ਹੈਗਾ ਤਾਂ ਦੱਸੋ।
ਹਾਂ ਨਹੀਂ ਚੰਗੀ ਆ, ਰੰਗ ਰੁੰਗ ਦੀ ਵੀ ਦੋਸਤੋ ਬਹੁਤ ਸੋਹਣੀ ਆ।
ਸਿਆਲ ਹੁੰਦਾ ਤੇ ਸੰਧੂ ਸਾਹਿਬ 50 52 ਦੀ ਸੀ।
ਤੇ ਬਿਲਕੁਲ ਜੀ ਬਿਲਕੁਲ। ਬਾਕੀ ਇਹ ਨਾ ਕੋਈ ਵੀਰ ਕਵੇ ਵੀ ਥਣਾ ਥੁਣਾ ਦੀ ਕਿਤੇ ਐਵੇਂ ਹੀ ਆ ਗੱਲ, ਨਜਾਇਜ਼ ਹੀ ਕਰਤੀ ਆ।
50 52 ਦੀ ਹੱਸ ਕੇ ਵਿਕਣ ਵਾਲੀ ਆ।
ਤੇ ਆਹ ਦੇਖੋ, ਠੀਕ ਆ, ਲੰਮੇ ਥਣ ਆ, ਬਹੁਤ ਖੂਬਸੂਰਤ ਥਣ ਲੱਗਾ, ਸੋ ਪਸੰਦੀਦਾਰ ਆ ਪੂਰੀ, ਠੀਕ ਆ। ਤੇ 42,000 ਦੇ ਵਿੱਚ ਮਿਲ ਜੂਗੀ ਦੋਸਤੋ, ਡਿਮਾਂਡ ਚਾਹੇ 50 ਚਾਹੇ 48 ਕੁਛ ਵੀ ਆ, 42,000 ਦੇ ਵਿੱਚ ਤੁਹਾਨੂੰ ਮਿਲ ਜੂਗੀ। ਉਹਦੇ ਚੋਂ ਵੀ ਕਿਸੇ ਵੀਰ ਦਾ ਥੋੜਾ ਬਹੁਤਾ ਮੌਕੇ ਤੇ ਜੋ ਵੀ ਗੁੰਜਾਇਸ਼ ਬਣਦੀ ਸਰਦੀ ਉਹ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਅੱਛਾ ਵੀਰ ਸ਼ੇਰੇ, ਅੱਗੇ ਤੀਸਰੇ ਨੰਬਰ ਤੇ ਆ ਜਿਹੜੀ ਆਪਣੇ ਕੋਲ ਆ ਗਈ ਹੈ ਵੈੜ।
ਇਹ ਤੀਜਾ ਸੂਆ ਜੀ।
ਤੀਜਾ।
ਹਾਂਜੀ।
ਲਓ ਜੀ, ਤੀਜਾ ਸੂਆ ਦੋਸਤੋ ਇਹ ਗਾਂ ਨੇ ਸੂਣਾ, ਠੀਕ ਆ। ਕ੍ਰੋਸ ਪਨ ਦੇ ਵਿੱਚ ਆ।
ਇਹ ਵੀ ਕ੍ਰਾਸ ਆ ਜੀ।
ਤੇ ਆਹ ਤੁਸੀਂ ਵੇਖੋ, ਤੇ ਇਹਦਾ ਕੋਈ ਸਮਾਂ ਵੀ ਇੱਥੇ ਨੇੜੇ ਤੇੜੇ ਹਫਤੇ ਤੇ?
ਸੰਧੂ ਸਾਹਿਬ, ਇਹਦੇ ਦਿਨ ਰਹਿੰਦੇ ਜੇ 10। ਦੁੱਧ ਦੀ 15 ਕਿਲੋ ਦੀ ਮਗਰਲੇ ਘਰ ਦੀ ਗਾਰੰਟੀ ਜੀ। 15 ਕਿਲੋ ਦੁੱਧ ਭਰਦੀ ਆ, ਮਗਰਲੇ ਘਰ ਦੀ ਗਾਰੰਟੀ ਆ ਪੂਰੀ।
ਠੀਕ ਹੈ ਜੀ। ਖੁੱਲੇ ਖੱਲੇ ਪਿੰਡੇ ਦੀ ਆ, ਵੱਡੀ ਆ।
ਹਾਂ, ਬਾਕੀ ਵੱਡੀ ਆ, ਬਾਕੀ ਇਹਦੀ ਬਣਨੀ ਬਹੁਤ ਚੰਗੀ ਆ। ਆ ਤੁਸੀਂ ਵਿਖਾਉਣੀ ਹੋਣੇ।
ਲਓ ਜੀ, ਠੀਕ ਆ। ਉਹ ਦੋਸਤੋ 10 ਲੈ ਜੇ 8 ਲੈ ਜੇ, ਦਿਨ ਲੈਂਦੀ ਆ, ਠੀਕ ਆ। ਬਾਕੀ ਵੱਡੀਆਂ ਗਾਵਾਂ ਦੇ ਵਿੱਚ ਵੀ ਤੁਸੀਂ ਇਹਨੂੰ ਮੰਨ ਸਕਦੇ ਜੇ। ਹਵਾਨਾ ਲੇਵਾ ਤੁਸੀਂ ਵੇਖੋ ਕਰਮਾਂ ਵਾਲੀ ਦਾ, ਬਿਲਕੁਲ ਫੁੱਟਬਾਲ ਵਰਗਾ ਲੇਵਾ।
ਤੇ ਇਹਦਾ ਫਲੀ ਪੱਲੀ ਪੁੱਤ। ਸੰਧੂ ਸਾਹਿਬ, ਇਹ ਜਿੰਨੀ ਹੋਣਾ ਇਹਦੋਂ ਵੱਧ ਬਣੀ ਨਹੀਂ, ਹੋਰ ਦੂਣੀ ਬਣਨੀ ਇਹਦੇ ਜੀ। ਇੱਧਰ ਵੇਖੋ, ਬੰਨ ਬੁੰਨ ਵਾਲਾ ਤੇ ਸ਼ੱਕ ਹੀ ਕੋਈ ਨਹੀਂ ਨਾ ਛੱਡਦੀ।
ਲਓ ਵੀ ਭਰਾਵੋ, ਠੀਕ ਆ। ਬਾਕੀ ਗਾਂ ਵੀ ਵੱਡੀ ਆ ਦੋਸਤੋ, ਰੇਟ ਛੋਟਾ ਰਹੂਗਾ ਇਹਦਾ, ਠੀਕ ਆ। ਕੋਈ ਰੇਟ ਵਾਲੇ ਪਾਸੇ ਨਹੀਂ ਕਿ ਵੀ ਬਾਹਲਾ ਵੱਡਾ ਰੇਟ ਰਹੂਗਾ। ਰੇਟ ਪਹਿਲਾਂ ਹੀ ਆਪਾਂ ਜ਼ਿਕਰ ਕਰਤਾ ਸੀ ਵੀ ਬਿਲਕੁਲ ਜਾਇਜ਼ ਤੇ ਛੋਟੇ ਛੋਟੇ ਜੈਨੂਅਨ ਜਿਹੇ ਰੇਟ ਹੋਣਗੇ ਅੱਜ। ਤੇ ਪਸ਼ੂ ਕਿਉਂਕਿ ਹਰ ਇੱਕ ਵੀਰ ਕਿਸੇ ਦਾ ਇਰਾਦਾ ਹੁੰਦਾ ਵੀ ਲੱਖ ਵਾਲਾ ਪਸ਼ੂ ਖਰੀਦੀਏ ਤੇ ਕਿਸੇ ਦੀ ਗੁੰਜਾਇਸ਼ ਹੁੰਦੀ ਹੈ ਵੀ ਕੋਈ 35,000, ਕੋਈ 40, 45, 42 ਇੱਥੋਂ ਕੁ ਤੱਕ ਰੁਪਈਏ ਲਾਉਣੇ ਆ। ਤੇ ਇੰਨੇ ਕੁ ਅੱਜ ਰੇਟ ਭਾਅ ਪੜਤੇ ਵਾਲੇ ਪਸ਼ੂ ਤੁਹਾਨੂੰ ਵੀਰ ਸ਼ੇਰੇ ਦੇ ਘਰੋਂ ਜਿਹੜੇ ਦੋਸਤੋ ਵੇਖਣ ਦੇ ਵਿੱਚ ਮਿਲ ਰਹੇ ਨੇ, ਤੇ ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਆ। ਬਾਕੀ ਚਾਰ ਥਣ ਆ, ਕਿਸੇ ਤਰ੍ਹਾਂ ਦਾ ਕੋਈ ਬੱਚਾ ਐਕਸਟਰਾ ਤੁਹਾਨੂੰ ਲੱਗਾ ਨਾਲ ਨਜ਼ਰ ਨਹੀਂ ਆਊਗਾ ਨਾਲ।
ਬਾਕੀ ਆਹ ਢਿੱਲਾਂ ਵੇਖੋ ਸੰਧੂ ਸਾਹਿਬ।
ਠੀਕ ਹੈ। ਅਜੇ ਕਰਮਾਂ ਵਾਲੀ ਜੇਕਰ ਇੰਨੇ ਦਿਨ ਲੈ ਗਈ ਤੇ ਇੰਨਾ ਹੀ ਹੋਰ ਤਕਰੀਬਨ ਆਪਾਂ ਗੱਲ ਉਮੀਦ ਕਰ ਸਕਦੇ ਹਾਂ ਵੀ।
ਸੰਧੂ ਸਾਹਿਬ, ਬੰਨ ਵੱਲੋਂ ਨਹੀਂ ਕੋਈ ਸ਼ੱਕ ਛੱਡੂਗੀ, ਵਾਕਿਆ ਜਿਸ ਤਰ੍ਹਾਂ ਦੇ ਆ ਨਾ ਵੀ ਥੱਲੇ ਸੁੱਕ ਪਾ ਕੇ ਸੋਣੀ ਪਊ, ਉਹ ਕੰਮ ਬਣੂਗੀ, ਬੰਦ ਹੀ ਇੰਨੀ ਜ਼ਿਆਦੀ ਹੈ।
ਠੀਕ ਆ, ਠੀਕ।
ਕਿ ਆਪਣੇ ਸੱਜਣ ਕੋਲ ਲਈ ਆ, ਬਹੁਤ ਚੰਗੀ ਸੋਭਾ ਦੇ ਵੱਛੀ ਦਿੱਤੀ ਆਪਾਂ ਨੂੰ ਉਹਨੇ।
ਠੀਕ ਹੈ ਜੀ, ਠੀਕ ਹੈ। ਲਓ ਜੀ।
ਬੰਦ ਹੀ ਬਹੁਤ ਚੰਗੀ ਹੈ।
ਅੱਛਾ ਸ਼ੇਰੇ, ਇਹ ਤਾਂ ਫਿਰ ਮੁੱਲ ਵੀ ਦੱਸ ਦਈਏ ਨਾਲ ਦੀ ਨਾਲ।
ਸੰਧੂ ਸਾਹਿਬ, ਆਪਾਂ ਰਿਵਾਜ ਦੇ ਹਿਸਾਬ ਨਾਲ ਜਿੰਨਾ ਕੁ ਰਿਵਾਜ ਚੱਲਣ ਦਿਆ ਨਾ, ਇਹ ਵੀ 40,000 ਦੀ ਦੇ ਦਈਏ।
ਹਾਂ, ਇਹ ਰਿਵਾਜ ਦੇ ਹਿਸਾਬ ਨਾਲ।
ਆਹ।
ਠੀਕ ਆ ਬਾਈ। ਲੈ ਵੀ 40,000 ਦੀ ਪੂਰੇ ਦੀ ਹੈ।
ਹੋਰ 500 ਛੱਡ ਦਾਂਗੇ।
ਲੈ 39,500 ਦੇ ਵਿੱਚ ਦੋਸਤੋ ਇਹ ਮਿਲ ਜੂਗੀ।
ਹੋਰ ਦੱਸੋ। ਜੋ ਤੁਹਾਨੂੰ ਪਹਿਲਾਂ ਵਾਅਦਾ ਕੀਤਾ ਵੀ ਆਪਾਂ ਮੁੱਲ ਹੀ ਨਿੱਕੇ ਨਿੱਕੇ ਕਰਨੇ ਆ।
ਬਾਕੀ ਗਾਂ ਤੁਸੀਂ ਵੇਖ ਲਈ ਆ। ਠੀਕ ਹੈ ਜੀ, ਗਾਂ ਵੱਡੀ ਆ ਤੇ ਮਿਲ ਜੂਗੀ ਤੁਹਾਡੇ ਸਾਨੂੰ 39,500 ਦੇ ਵਿੱਚ।
ਵੱਡੀ ਗਾਂ ਜੀ ਪੂਰੀ।
ਠੀਕ ਆ।
15 ਕਿਲੋ ਦੀ ਤਾਂ ਆਪਾਂ ਦੀ ਸੰਧੂ ਸਾਹਿਬ ਗਰੰਟੀ ਦੇ ਦਿਆਂਗੇ।
ਹਾਂਜੀ।
ਜੇ ਕੋਈ 20 ਚੋਲੇ ਤਾਂ ਉਹਦੀ ਖੁਸ਼ੀ ਆ। 15 ਕਿਲੋ ਦੀ ਤਾਂ ਆਪਾਂ ਗਰੰਟੀ ਦੇ ਕੇ ਤੋਰਾਂਗੇ ਨਾ ਦੁੱਧ ਦੀ।
ਆ ਠੀਕ ਆ। ਠੀਕ ਆ, ਠੀਕ ਆ, ਠੀਕ ਆ। ਭਰਾ ਦੂਗੀ ਚਲੋ ਕਰਮਾਂ ਵਾਲੀ, ਬਾਕੀ ਕੋਈ ਸੇਵਾ ਵਾਲਾ ਮਿਲ ਗਿਆ ਵੀਰ।
ਆਪ ਦੁੱਧ ਸੇਵਾ ਨਾਲ ਹੀ ਕਰਨਾ ਜੀ।
ਅੱਛਾ, ਤੇ ਆ ਗਈ ਆਪਣੇ ਕੋਲ ਜੀ ਇੱਕ
ਇਹ ਤੋਕੜ ਗੱਭਣ ਸੰਧੂ ਸਾਹਿਬ।
ਤੋਕੜ ਗੱਭਣ ਕਬੂਤਰ ਵਰਗੀ ਹੈ।
ਹਾਂ,
ਹਾਂ, ਬੁਲਬੁਲ ਦਾ ਬੱਚਾ।
ਬੁਲਬੁਲ ਦਾ ਬੱਚਾ। ਇਹ 4.5 ਮਹੀਨਿਆਂ ਦੀ ਗੱਭਣ ਜੀ।
ਅੱਛਾ ਸ਼ੇਰੇ ਵੀਰ, ਸਾਢੇ ਸਾਢੇ ਚੌ ਮਹੀਨਿਆਂ ਦੀ ਗੱਭਣ ਤੇ ਦੁੱਧ 6 ਕਿਲੋ।
4.5 ਮਹੀਨਿਆਂ ਦੀ। ਹਾਂਜੀ। ਦੁੱਧ 6 ਕਿਲੋ। ਹਾਂਜੀ।
ਲਓ ਵੀ ਦੋਸਤੋ, ਠੀਕ ਹੈ, 6।
4.5 ਦੀ ਕਹੀ ਤੇ 4.5 ਦੀ ਦਵਾਂਗੇ ਸੰਧੂ ਸਾਹਿਬ।
ਠੀਕ ਹੈ, ਆਪਣੇ ਹੱਥੀਂ ਇੱਥੇ ਚੈੱਕ ਹੋਈ ਸੀ ਆ ਕੇ?
ਚੈੱਕ ਹੋਈ ਹੈ ਜੀ।
ਲਓ ਵੀ ਦੋਸਤੋ, 4.5 ਮਹੀਨੇ ਦੀ ਗੱਭਣ ਚੈੱਕ ਪਾਸ।
ਬਾਕੀ ਜਿਹੜੇ ਵੀਰ ਨੇ ਖੜਨੀ ਉਹ ਭਾਵੇਂ ਆਪਣੇ ਇੱਥੇ ਘਰ ਆ ਕੇ ਆਪਦਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਲੈ ਜਾਵੇ।
ਲਓ ਵੀ 6 ਕਿਲੋ ਦੁੱਧ ਤੇ 4.5 ਮਹੀਨੇ ਦੀ ਗੱਭਣ, ਠੀਕ ਹੈ ਜੀ। ਅੱਗੇ ਦੂਜੇ ਸੂਬੇ ਦੀ ਗੱਭਣ, ਹੁਣ ਪਹਿਲੇ 'ਚ ਚੱਲਣ ਡਈ ਹੋਊਗੀ।
ਦੂਜੇ ਦੀ ਗੱਭਣ ਆ ਜੀ। ਹਾਂਜੀ, ਪਹਿਲਾ ਸੂਈ, ਹੁਣ ਦੂਜੇ ਵਾਸਤੇ ਗੱਭਣ ਹੈ।
ਲਓ ਜੀ, ਪਹਿਲਾ ਸੂਆ ਦੋਸਤੋ ਨੂੰ ਚੱਲਣ ਡਈ ਆ ਪ੍ਰੈਜ਼ੈਂਟ ਟਾਈਮ ਦੇ ਵਿੱਚ। ਅੱਗੇ ਫਿਊਚਰ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, ਇਹਦੇ ਸੈਕਿੰਡ ਟਾਈਮ ਦੇ ਲਈ ਜਿਹੜੀ ਗੱਭਣ ਆ, ਗੱਭ ਚੈੱਕ ਪਾਸ ਆ 4.5 ਮੰਥ ਦੀ ਤੇ 6 ਕਿਲੋ ਦੁੱਧ ਆ, ਠੀਕ ਆ ਜੀ।
ਬਸ ਬਸ ਬਸ।
ਤੇ ਵੇਖੋ ਤੁਸੀਂ ਬਿਲਕੁਲ ਜਿਹੜੇ ਦਲੰਗੇ ਘੋੜੀਆਂ ਵਰਗੇ ਹੈ, ਘੋੜੀਆਂ ਨੂੰ ਵੀ ਮਾਤ ਪਾਉਂਦੀ ਆ, ਐਵੇਂ ਨਹੀਂ ਕਹਿਤਾ।
ਉਹ ਖੋਲੀ ਦਾੜੀ ਨਾ ਮਾਰ ਦੋ ਬੱਚਾ ਜੀ ਲੈ।
ਲੈ ਵੀ ਹੈ, ਠੀਕ ਹੈ। ਇਹ ਤਾਂ ਖੁੱਲੀ ਜਿਹੀ ਜਗ੍ਹਾ ਦੇ ਵਿੱਚ ਕੋਈ ਲਿਜਾ ਕੇ ਛੱਡ ਦੇ ਇਹਨੂੰ ਉੱਥੇ, ਠੀਕ ਹੈ।
ਹਰਨੇ ਆ ਕੇ
ਆ ਇਹ ਵੀ ਰੀਝ ਪੂਰੀ ਹੋ ਜੇ ਇਹਦੀ ਹੈ। ਲੈ ਠੀਕ ਆ।
ਆ
ਸੋ ਨਵੀਂ ਬੱਚੀ ਆ ਦੋਸਤੋ, ਲਵੀ ਆ, ਇਸ ਕਰਕੇ ਥੋੜਾ ਜਿਹਾ ਪਸ਼ੂ ਤੁਹਾਨੂੰ ਪਤਾ ਵੀ ਛਾਲਾਂ ਛਰੱਪੇ ਜਿਹੜੇ ਮਾਰਦੇ ਆ ਜਦੋਂ ਜਦੋਂ ਰੱਸੇ ਦੇ ਵਿੱਚ ਜਾਂ ਸੰਗਲ ਜਾਂ ਧਲਿਆਰੇ ਦੇ ਵਿੱਚ ਰਹਿਣ।
ਚੱਲ ਆ ਜਾ ਹੁਣ ਬਸ। ਬਾਕੀ ਚੋਣ ਚਾਣ ਨੂੰ ਬਹੁਤ ਠੰਡੀ ਹੈ ਸੰਧੂ ਸਾਹਿਬ, ਚੋਣ ਦਾ ਨਹੀਂ ਕੋਈ ਹੈਗਾ ਵੀ।
ਠੀਕ ਆ ਜੀ, ਠੀਕ ਆ। ਤੇ ਵੈਸੇ ਰੰਗ ਰੁੰਗ ਜਿਹੜਾ ਕਾਫੀ ਸੋਹਣਾ ਦੋਸਤੋ, ਸਪੋਰਟ ਹੈਗੇ ਆ ਵਿੱਚ, ਬਲੈਕ ਵਾਈਟ ਰੰਗ ਆ, ਬਾਕੀ ਬਲੈਕ ਸਪੋਰਟ। ਤੇ ਥੋੜਾ ਜਿਹਾ ਕੈਮਰੇ ਦਾ ਕਰਦੀ ਥੋੜਾ ਜਿਹਾ, ਮੈਂ ਤੁਹਾਨੂੰ ਇੱਕ ਵਾਰੀ ਨੇੜਿਓਂ ਥਣ ਦਿਖਾ ਦਈਏ।
ਬਸ ਪੁੱਤ ਓਏ, ਡਰਦੀ ਹੈ।
ਆਹ ਲਓ ਜੀ, ਆਹ ਕਰੋ ਚੈੱਕ, ਠੀਕ ਆ। ਥਣ ਥੁਣ ਦੀ ਕੁਆਲਿਟੀ ਵੇਖੋ, ਆ ਲਓ ਜੀ, 6 ਕਿਲੋ ਦੁੱਧ ਆ ਦੋਸਤੋ, ਚਾਹ ਪਾਣੀ ਦਾ ਵੀ ਚੰਗਾ ਸੋਹਣਾ ਚੱਲੂਗਾ। ਨਾਲ ਦੀ ਨਾਲ ਅੱਗੇ ਕਰਮ ਵਾਲੀ ਆਸ ਵੀ ਹੈਗੀ ਹੈ ਵੀ ਘੱਟੋ ਘੱਟ 4.5 ਮਹੀਨੇ ਦੀ ਗੱਭ ਚੈੱਕ ਪਾਸ ਆ।
ਇਹ ਤੇ ਕਮੇਟੀ ਵਾਲਾ ਹਿਸਾਬ ਹੈ ਜੀ।
ਤੇ ਕਮੇਟੀ ਵਾਲਾ ਜੀ।
ਕਮੇਟੀ ਹੈ ਤੇ ਇਹ ਤੇ ਵਧਣੀ।
ਚੰਗੀ ਰੁੱਤ ਚ ਸੂਗੀ ਜਦੋਂ ਬਿਲਕੁਲ ਮੈਨੂੰ ਲੱਗਦਾ ਵੀ ਇੱਕ ਹਿਸਾਬ ਦੀ ਸਿਆਲੀ ਦਿਹਾੜੀਆਂ ਸ਼ੁਰੂ ਹੋ ਜਾਣੀਆਂ ਤੇ ਤਕਰੀਬਨ।
ਹਾਂ ਹਾਂਜੀ, ਸਿਆਲ ਚ
ਤੇ ਇਹਦਾ ਵੀਰ ਸ਼ੇਰੇ ਕੀ ਡਿਮਾਂਡ, ਮੁੱਲ ਕੀ ਕਰਦੇ?
26,000 ਦੀ ਦੇ ਦਾਂਗੇ।
26 ਦੀ।
ਹਾਂਜੀ,
ਹੋਰ ਕਰਦੇ ਆ ਜੀ, ਚਲੋ ਆਨੰਦ ਲੈ ਕੇ ਜਿਹੜਾ ਲੈ ਕੇ ਜਾਵੇ, ਯਾਦ ਕਰੇ ਵੀ ਸਿਆਲ ਚ
ਮੈਂ ਤਾਂ ਅੱਗੇ ਬਿਲਕੁਲ ਜਾਇਜ਼, ਚਲ 500 ਛੋਟ ਕਰ ਦਾਂਗੇ ਚ।
ਵਾਕਈ ਗੱਲ ਲਾਟਰੀ ਵਾਲੀ ਰਵੇ ਉਹਦੇ ਲਈ ਵੀ ਅੱਧੋ ਅੱਧ ਲਈ ਤੇ ਅੱਧੋ ਅੱਧ ਦੇ ਗਈ ਆ ਜਲ ਪਾਣੀ।
ਹਾਂ, ਹੋਰ ਦੱਸੋ, ਆਪਾਂ ਤਾਂ ਅੱਜ ਮੁੱਲ ਉਹ ਕਰਨੇ ਜਿਹੜਾ ਮਾਲ ਇੱਕ ਹੀ ਵਾਰੀ ਇੱਕੋ ਬੰਦਾ ਹੀ ਸਾਰੀਆਂ ਲੈ ਜੇ।
<laughs> ਠੀਕ ਆ, ਠੀਕ ਆ। ਲਓ ਜੀ ਦੋਸਤੋ, ਠੀਕ ਆ ਜੀ। ਤੇ ਇਹ ਵੱਛੀ ਦੋਸਤੋ ਤੁਹਾਨੂੰ ਤੋਕੜ ਗੱਭਣ ਆਪਾਂ ਦਿਖਾਈ ਆ, ਬਾਕੀ ਪਸੰਦ ਆਊਗੀ ਤੇ ਚੰਗੀ ਵੱਛੀ ਆ।
ਵਿਖਾਓ ਸੰਧੂ ਥਣ ਤੁਹਾਨੂੰ ਵਿਖਾਓ, ਚੋਣ ਚਾਣ ਬਹੁਤ ਚੰਗੀ।
ਇੱਕ ਵਾਰੀ ਤੁਹਾਨੂੰ ਇੱਕ ਬਾਣੀ ਵਾਲੀ ਸਾਈਡ ਤੋਂ ਵੀ ਆਪਾਂ ਥਣ ਤੁਹਾਨੂੰ ਦਿਖਾਈਏ। ਆ ਲਓ ਜੀ, ਠੀਕ ਆ, ਆ ਲਓ ਜੀ, ਠੀਕ ਆ ਜੀ। ਲੈ ਵੀ ਵੀਰ ਸ਼ੇਰੇ, ਅੱਗੇ ਲਾਸਟ ਵਿੱਚ ਆਪਣੇ ਕੋਲ ਇਹ ਰਹਿ ਗਿਆ ਜਿਹੜਾ ਨਗੀਨਾ
ਛੋਟਾ ਨਾਗ ਜੀ,
ਛੋਟਾ ਨਾਗ ਹੈ, ਠੀਕ ਹੈ ਜੀ,
ਇਹ ਸੰਧੂ ਸਾਹਿਬ ਦੂਜਾ ਸੂਆ ਸੂਗੀ ਹੁਣ।
ਦੂਜਾ ਸੂਆ।
ਹਾਂਜੀ,
ਤੇ ਲਓ ਵੀ ਦੋਸਤੋ, ਰੇਟ ਤਾਂ ਵੈਸੇ ਰੇਟ ਦਾ ਜਾਣ ਕੇ ਸਾਰੇ ਵੀਰਾਂ ਨੂੰ ਲੱਗੂਗਾ ਵੀ ਜਿਹੜੀ ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਰੇਟ ਵੀ ਬਿਲਕੁਲ ਨਾਰਮਲ ਹੋਊਗਾ ਤੇ ਹਾਈਟ ਵੀ ਮੀਡੀਅਮ ਦਰਮਿਆਨੀ ਆ ਬਾਕੀ।
ਇਹ ਸੰਧੂ ਸਾਹਿਬ ਜਿੱਡੀ ਆਪ ਓਡਾ ਹੀ ਇਹਨੇ ਚੱਡਾ ਬਣਾਉਣਾ ਥੱਲੇ, ਢਿੱਲਾਂ ਵੇਖੋ ਕਿੰਨੀਆਂ ਦੇ ਕੋਲ।
ਹਾਂ ਠੀਕ ਹੈ, ਠੀਕ ਹੈ।
ਇਹ ਵੀ ਨਹੀਂ,
ਇਹ ਵੀ ਉਹ ਗੱਲ ਬੰਨੀ ਵੀ ਸੁੱਕ ਸੁੱਕ ਵਿਛਾ ਕੇ।
ਹਾਂ ਬਣੂ ਬਹੁਤ ਚੰਗੀ ਜੀ, ਬਣਨੀ ਬਹੁਤ ਚੰਗੀ ਵਛੀ
ਲਓ ਜੀ, ਠੀਕ ਹੈ। ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ ਤੇ ਨਾਰਮਲ ਜਿਹਾ ਲਾਏ ਬਣਾਏ ਪਈ ਆ। ਵੈਸੇ ਦਿਨ ਖੁੱਲੇ ਡੁੱਲੇ ਲੈਂਦੀ 15 ਕੁ,
ਭਾਜੀ। ਇਹਨੇ 20 ਦਿਨ ਲੈ ਜਾਣੇ ਆ, 20 ਦਿਨ ਖੜੂਗੀ ਭਾਈ, ਆਪਾਂ ਝੂਠ ਮਾਰ ਕੇ ਨਹੀਂ ਦੇਣੀ, ਦਿਨ ਖੜੂਗੀ ਤੇ ਬਣੂਗੀ।
15 ਤੋਂ ਵੀ 20। ਆਹਾ ਬਿਲਕੁਲ ਬਿਲਕੁਲ
ਬਾਕੀ 15 ਦਾ ਇਹ ਨਹੀਂਗਾ ਵੀ 2 ਮਹੀਨੇ ਖੜੂਗੀ, ਜੇ ਆਪਾਂ 20 ਆਖਿਆ ਤਾਂ 20 ਦਿਨ ਮਤਲਬ ਕਿ ਖੜੂਗੀ।
ਬਿਲਕੁਲ ਜੀ। ਲਓ ਦੋਸਤੋ, ਵੈਸੇ ਵੇਖਣ ਤੋਂ ਲੱਗਦਾ ਵੀ ਨਾਰਮਲ ਜੇ ਲਾਏ ਬਣਾਏ ਪਈ ਆ, ਜੇ ਥੋੜਾ ਜਿਹਾ ਜਿਵੇਂ ਸ਼ੁਰੂਆਤ ਕੀਤੀ ਆ ਲਾਉਣ ਦੀ, ਇਸ ਕਰਕੇ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਕੋਈ 15 ਤੋਂ 20 ਕੁ ਦਿਨ ਦਾ ਐਸਟੀਮੇਟ ਲਾ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਯਾਰ ਡਰਦੀਆਂ ਬੜੀਆਂ ਧਰ ਤੋਂ ਅੱਜ ਗੱਲ ਕੀ ਆ।
ਤੇ ਕ੍ਰੋਸ ਅੰਗ ਦੇ ਵਿੱਚ ਆ। ਸੂਆ ਦੂਜਾ ਜੀ, ਦੂਜਾ ਸੂਆ, ਠੀਕ ਆ, ਠੀਕ ਆ ਜੀ।
ਦੂਜਾ ਸੰਧੂ ਸਾਹਿਬ
ਉਹ ਜਿਵੇਂ ਵੀਰ ਸ਼ੇਰੇ ਦੀਵਾਲੀ ਦੇ ਪਹਿਲਾਂ ਵੱਡੇ ਵੱਡੇ ਬੰਬ ਨਹੀਂ ਖਰੀਦ ਕੇ ਬਾਅਦ ਚ ਛੋਟੇ ਛੋਟੇ ਪਾਉਣੇ ਸ਼ੁਰੂ ਕਰ ਦਿੰਦੇ ਪਟਾਕੇ। ਪਹਿਲਾਂ ਵੱਡੇ ਵੱਡੇ ਵਿਖਾਤੇ ਚਲੋ ਆਪਾਂ ਅੱਜ, ਤੇ ਜਿੰਨੇ ਜਿੰਨੇ ਵੀ ਹੈਗੇ ਸੀ ਹੈ ਉਹ ਵੀ ਛੋਟੇ ਆ ਰੇਟ ਪੜਤੇ ਵਾਲੇ ਪਾਸਿਓਂ ਵੀ। ਤੇ ਮੈਨੂੰ ਲੱਗਦਾ ਵੀ ਇਹ ਅਖੀਰ ਤੇ ਪਟਾਕਾ ਜਿਹੜਾ ਆਪਾਂ ਹੁਣ ਕੱਢ ਕੇ ਵਿਖਾਇਆ, ਇਹਦਾ ਮੁੱਲ ਕੀ ਕਰ ਦਾਂਗੇ?
ਰੇਟ ਜਾਇਜ਼ ਆ ਸੰਧੂ ਸਾਹਿਬ। ਇਹ ਸੰਧੂ ਸਾਹਿਬ ਜੇ ਤੇ ਕੋਈ ਹੁਣ ਵੀਰ ਭੈਣ ਭਰਾ ਲਊਗਾ, ਹੁਣ ਦਵਾਂਗਾ ਆਪਾਂ 28,000 ਦੀ।
ਹਾਂ, 28,000 ਦੀ।
ਹਾਂਜੀ, ਤਿਆਰ ਹੋਈ ਵੱਛੀ ਵੇਖੂ 35-36 ਹਜ਼ਾਰ ਦੀ।
ਠੀਕ ਆ ਜੀ, ਠੀਕ ਆ ਜੀ। ਆਵਾਂ ਤਾਂ ਤੇ ਆਈ ਜਦੋਂ, ਬਿਲਕੁਲ
ਚਲੋ ਆਪਾਂ ਵੀ ਇਹੋ ਕੰਮ ਹੀ ਕਰਦੇ ਆ, ਆਪਾਂ ਨੂੰ ਪਤਾ ਹੀ ਆ ਵੀ ਇੰਨੇ ਦੀ ਤਾਂ ਹੈਗੀ ਹੈਗੀ ਆ।
ਸਹੀ ਆ।
28 ਦੀ ਅੱਜ ਦਵਾਂਗੇ ਜਿਹੜਾ ਕੋਈ ਭੈਣ ਭਰਾ ਸੌਦਾ ਕਰੂਗਾ, ਤੇ ਜੇ ਤਿਆਰ ਹੋਈ ਮੰਨ ਲਓ ਦੂਜੀ ਵੀਡੀਓ ਵੀ ਵੇਚਾਂਗੇ, ਫਿਰ ਉਹ ਦੂਜੀ ਵੀਡੀਓ ਦਾ ਮੁੱਲ ਉਸ ਹਿਸਾਬ ਨਾਲ ਕਰਾਂਗੇ ਆਪਾਂ।
ਹਾਂ ਹੂੰ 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 ਠੀਕ ਹੈ ਜੀ।
ਹਾਂਜੀ।
ਤੇ ਵੈਸੇ ਵੀਰ ਸ਼ੇਰੇ ਇੱਕ ਹੋਰ ਗੱਲ ਕਲੀਅਰ ਕਰ ਦਈਏ ਚੱਲ ਵੀ ਜਿੱਥੋਂ ਵੀ ਆਈ ਗਈ ਆ, ਆਪਣੇ ਕੋਈ ਲਿਹਾਜੀ ਬੰਦਿਆਂ ਤੋਂ ਆਈ ਆ, ਓਪੜ ਥਾਂ ਤੋਂ ਆਈ ਹੋਵੇ, ਕਈ ਨਾ ਬੰਦਾ ਕਹਿ ਦਿੰਦਾ ਵੀ 15 ਕੁ ਦਿਨ ਪਏ ਸੂਣ ਚ, ਕੋਈ ਡੇਢ ਦੋ ਢਾਈ ਮਹੀਨੇ ਸਾਂਭੀ ਜਾਵੇ ਬਾਅਦ ਚ।
ਸੰਧੂ ਸਾਹਿਬ ਨਾ ਨਾ ਨਾ, ਉਹ ਗੱਲ ਦੀ ਆਪਾਂ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ, ਵੀ 15 ਤੋਂ 20 ਦਿਨ ਐਗਜ਼ੈਕਟ ਜਿਹੜੇ।
ਮਹੀਨੇ ਤੋਂ ਵੱਧ ਦਿਨ ਖੜੇ ਤਾਂ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਵੈਸੇ ਵਪਾਰ ਦਾ ਕੰਮ ਆ, ਕੋਈ ਹੋ ਸਕਦਾ ਵੀਰ 2-4 ਦਿਨ ਦਾ ਉਹਲਾ ਵੀ ਰੱਖ ਲੈਂਦੇ ਆ, ਇਸ ਕਰਕੇ ਆਪਾਂ ਗੱਲ ਵੀਰ ਨਾਲ ਕੀਤੀ ਆ ਵੀ 15 ਤੋਂ, ਮੈਂ 15 ਦਿਨ ਕਿਹਾ ਸੀ ਵੀ ਸ਼ਾਇਦ ਇੰਨੇ ਕੁ ਦਿਨ ਲੈਂਦੀ ਆ, ਉਹ ਵੀਰਾਂ ਦਾ 20 ਕੁ ਦਿਨ ਲੈ ਜਾਊਗੀ, ਪਰ ਮਹੀਨੇ ਤੋਂ ਵੱਧ ਇੱਕ ਦਿਨ ਨਹੀਂਗਾ, ਅੰਦਰ ਅੰਦਰ ਸੂਪੂਗੀ, 22 ਦਿਨਾਂ ਤੋਂ ਸੂਪੇ, 18 ਦਿਨਾਂ ਚ ਸੂਪੇ, ਇੱਥੇ ਤੇ ਸੂਪ ਹੋਊਗੀ।
ਮਹੀਨੇ ਅੰਦਰ ਸੂਗੀ ਸੰਧੂ ਸਾਹਿਬ। ਹਾਂਜੀ।
ਠੀਕ ਆ। ਤੇ ਇਹ ਨਗ ਜਿਹੜੇ ਆ ਦੋਸਤੋ ਤੁਹਾਨੂੰ ਅੱਜ ਦਿਖਾਏ ਆ ਵੀਰ ਸ਼ੇਰੇ ਦੇ ਕੋਲ ਆ ਔਲਖ ਡੇਅਰੀ ਫਾਰਮ ਤੇ, ਪੰਜ ਨਗ ਦਿਖਾਏ, ਇੱਕ ਸੂਈ ਸਵਾਈ ਵੈੜ ਆ, ਬਾਕੀ ਪੜਤਾ ਤੁਹਾਨੂੰ ਪਤਾ ਲੱਗ ਹੀ ਗਿਆ ਦੋਸਤੋ, ਕੋਈ 25 26 26 27 ਹਜ਼ਾਰ ਦੀ ਰੇਂਜ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦੀ ਵੈੜ ਮਿਲ ਜੂਗੀ, ਨਾਲ ਦੀ ਨਾਲ ਉਹੋ ਜਿਹਾ ਰੇਟ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗਾ। ਆਓ ਆਪਣੀ ਨਿਰਖ ਪਰਖ ਕਰੋ, ਅੱਖੀਂ ਵੇਖੋ, ਜਿਹੋ ਜਿਹਾ ਪਸ਼ੂ ਆ ਦੋਸਤੋ ਉਹੋ ਜਿਹਾ ਰੇਟ ਆ। ਤੇ ਵੀਰ ਸ਼ੇਰੇ ਹੋਰ ਕੋਈ ਗੱਲਬਾਤ?
ਬਸ ਜੀ, ਚੜ੍ਹਦੀ ਕਲਾ, ਸਭ ਵਧੀਆ। ਸਾਰੇ ਭੈਣ ਭਰਾ ਆਉਣ ਜਾਣ, ਮਾਲ ਖਰੀਦਣ, ਹੁਣ ਕੰਮ ਫੇਰ ਚਲਾਈਏ ਕਿ ਨਵੇਂ ਸਿਰਿਓਂ।
ਬਸ ਬਸ ਜੀ,
ਨਾਲੇ ਹੁਣ ਕਣਕ ਕੁਣਕ ਵਾਹਵਾ ਚੰਗੀ ਨਿਕਲੀ ਆ ਸਾਰੇ ਭੈਣ ਭਰਾਵਾਂ ਦੀ, ਕੋਈ ਥੋੜਾ ਬਹੁਤਾ ਕੋਈ ਦੁੱਧ ਵੀ ਪਿਆਈਏ ਭੈਣ ਭਰਾਵਾਂ ਨੂੰ ਆਪਾਂ, ਹਨਾ।
ਹਾਂ ਪਿਆਈਏ ਪਿਆਈਏ। ਨਾਲੇ ਨਾ ਥੋੜੇ ਰੁੱਝੇ ਰਹੇ ਆ ਸਾਰੇ ਕਿਸਾਨ ਫਾਰਮਰ ਵੀਰ ਇਹਨਾਂ ਦਿਨਾਂ ਦੇ ਵਿੱਚ, ਆਪਾਂ ਨੂੰ ਪਤਾ ਹੀ ਹੈ ਵੀ ਰੁਝੇਵੇਂ ਆ, ਤੂੜੀ ਤੰਦ ਸਾਂਭਣ ਦੀ ਵੱਡੀ
ਸਾਰੇ ਸਾਰੇ ਜੀ। ਹਾਂਜੀ, ਸਭ ਨੂੰ ਹੁੰਦਾ, ਹਰ ਇੱਕ ਨੂੰ ਭੈਣ ਭਰਾ ਨੂੰ ਕੋਈ।
ਸਾਲ ਭਰ ਇਹੋ ਖਵਾਉਣਾ ਪਿਆਉਣਾ,
ਕਣਕ ਦਾ ਸੀਜ਼ਨ ਹੀ ਸੰਧੂ ਸਾਹਿਬ ਇਸ ਤਰ੍ਹਾਂ ਦਾ ਹੁੰਦਾ ਵਾ ਵੀ ਦਵਾ ਦਵ ਸਾਂਭਣ ਵਾਲਾ।
ਹਾਂ ਦਵਾ ਦਾ ਬਿਲਕੁਲ ਜੀ। ਤੇ ਬਸ ਜੀ ਬਸ,
ਜਿਹੜੀ ਫਸਲ ਹੈ ਰਿਸਕ ਜਿਹੀ ਦੀ ਫਸਲ ਆ, ਹਰ ਇੱਕ ਭੈਣ ਭਰਾ ਨੂੰ ਹੁੰਦਾ ਵੀ ਇਹਨੂੰ ਪਹਿਲਾਂ ਸਾਂਭ ਲਈਏ।
ਸਹੀ ਹੈ।
ਚਲੋ,
ਅੱਛਾ ਤੇ ਸ਼ੇਰੇ ਇੱਕ ਵੀਰ ਨੰਬਰ ਬੋਲ ਦਈਏ ਆਪਣੇ।
ਨੰਬਰ ਸੰਧੂ ਸਾਹਿਬ 77105 ਤੇ 77000,
ਠੀਕ ਹੈ ਜੀ,
ਉਹੀ ਚੱਲਦਾ ਨੰਬਰ ਆਪਣਾ ਪਹਿਲਾਂ ਹੀ।
ਠੀਕ ਹੈ ਜੀ। ਲਓ ਵੀ ਦੋਸਤੋ ਨੰਬਰ ਨੇ ਬਿਲਕੁਲ ਸਕਰੀਨ ਤੇ ਲਾ ਦਿੱਤੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਆਉਂਦੇ ਰਹਿੰਦੇ ਆ ਪਸ਼ੂ, ਬਾਕੀ ਨਵੇਂ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਫਿਲਹਾਲ ਅੱਜ ਤੁਹਾਨੂੰ ਜਿਹੜੇ ਪੰਜ ਨਗ ਦਿਖਾਏ ਆ ਇਹ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।